ਸਤਿ ਸ਼੍ਰੀ ਅਕਾਲ ਬਾਬਿਓ, ਹੋਰ ਠੀਕ ਠਾਕ ਭਰਾ ਸਾਰੇ? ਜਾਨਵਰ ਸੈੱਟ ਆ ਭਰਾ ਸਾਰਿਆਂ ਦੇ। ਅੱਜ ਬਾਬੇ ਧੁੱਪ ਧੁੱਪ ਨਿਕਲੀ ਸੀਗੀ ਯਾਰ, ਤੇ ਅਸੀਂ ਬੱਚੇ ਬੁੱਚੇ ਕੱਢ ਲਈਏ ਯਾਰ ਬਾਹਰ ਹਨਾ। ਪਹਿਲਾਂ ਖੁੱਡੇ ਖਾਡੇ ਸਾਫ਼ ਕਰਨ ਲੱਗੇ ਥੱਲੇ ਵੱਡੇ ਜੋੜਿਆਂ ਵਾਲੇ, ਉਹ ਤੇ ਕਲੀ ਕੁਲੀ ਜਿਹੀ ਪਾਈ ਆ ਯਾਰ। ਹੋਰ ਸਲਾਬੇ ਜਿਹੇ ਹੋ ਗਏ ਸੀ ਮੀਂਹ ਦਾ ਕਰਕੇ ਨਾ ਭੈਣ ਚੋ, ਹੋਰ ਗਿੱਲੇ ਜਿਹੇ, ਉਹ ਸਾਫ਼ ਸੂਫ ਕਰੇ ਆ ਸਾਰੇ। ਬਸ ਹੁਣ ਮੇਰਾ ਨੌ ਸਾਢੇ ਨੌ ਦਾ ਟਾਈਮ ਹੋਊਗਾ, ਹੁਣ ਬੱਚੇ ਬੁੱਚੇ ਭਾਏ ਆ। ਹਜੇ ਵੀ ਉੱਡਦੇ ਉੱਡਦੇ ਤਾਂ ਹੈ ਨਹੀਂ ਗੇ, ਛੋਟੇ ਹੀ ਆ ਹਜੇ ਤਾਂ। ਹੋਰ ਸੁਣਾਓ ਬਾਬਿਓ, ਕੀ ਹਾਲ ਆ? ਕੋਲੋਂ ਦਿਖਾ ਦਿੰਦੇ ਹੁਣ ਬੱਚੇ ਹੋਰ
ਅਰੇ ਨੌ ਦੇ ਕਿੰਨੇ ਵੱਡੇ ਆ।
ਹੈ।
ਨਾ ਡੈਡੀ,
ਕੀ ਚੀਜ਼ ਆ?
ਕਿੰਨੇ ਵੱਡੇ ਨੌ।
ਨੌ ਆਈ ਹੁੰਦੇ ਆ। ਕੁਛ ਕਾ ਅੰਦਰ ਪਾਇਆ ਤਾਂ ਗਿੱਜੇ ਹੋਏ ਆ ਯਾਰ। ਬਾਕੀ ਦੇਖਦੇ ਆ ਅੱਜ ਸ਼ਾਇਦ ਡਾੜੂ ਲਈ ਬੱਚਿਆਂ ਨੂੰ, ਵਿੱਚ ਕੁਛ ਕੁ ਹੈਗੇ ਡਾਰ ਕਲੀਆਂ ਦੇ ਹੋਏ ਪਏ ਆ, ਕੋਈ ਪਹਿਲੀ ਦੂਜੀ ਕਲੀ 'ਚ ਹੈਗੇ ਆ ਬੱਚੇ, ਉਹਨਾਂ ਨੂੰ ਸ਼ਾਇਦ ਡਾਲਾਂਗੇ ਅੱਜ, ਦੇਖਦੇ ਆ। ਬਾਕੀ ਕੱਲ੍ਹ ਨੂੰ ਵੀ ਮੌਸਮ ਖਰਾਬ ਹੀ ਦੱਸਦੇ ਯਾਰ, ਮੀਂਹ ਮੂੰਹ ਵਾਲਾ ਮੌਸਮ ਕੱਲ੍ਹ ਨੂੰ ਦੱਸਦੇ ਆ। ਵੈਸੇ ਅੱਜ ਦਾ ਦਿਨ ਵਧੀਆ ਲੱਗਿਆ ਹੋਇਆ, ਧੁੱਪ ਧੁੱਪ ਨਿਕਲੀ ਹੋਈ ਆ, ਨੋ ਸੂਰਜ ਪੂਰਾ ਐਨ ਨਿਕਲਿਆ ਹੋਇਆ। ਹੋਰ ਸੁਣਾਓ ਬਾਬਿਓ। ਬਾਬੇ ਨਾ ਮਾੜਾ ਹਨਾ ਆਪਣੇ ਆਹ ਆਂਡੇ ਚੈੱਕ ਕਰ ਲਿਆ ਕਰੋ ਆਪਣਾ, ਕਈ ਵਾਰ ਬੱਚਾ ਨਿਕਲਦਾ ਨਹੀਂ ਆ। ਦੇਖੋ ਇਹ ਕੱਲ੍ਹ ਮੈਂ ਰਾਤ ਦੇਖਿਆ ਸੀਗਾ ਇਹ ਨੌ ਕੁ ਵਜੇ, ਉਦੋਂ ਵੀ ਇਹ ਇੰਨਾ ਕੁ ਟੁੱਟਿਆ ਹੋਇਆ ਸੀਗਾ। ਮੈਂ ਕਿਹਾ ਚੱਲ ਸਵੇਰ ਤੱਕ ਬੱਚਾ ਨਿਕਲੇਗਾ, ਪਰ ਬੱਚਾ ਨਿਕਲਿਆ ਨਹੀਂ ਗਾ, ਉਵੇਂ ਹੀ ਆ। ਹੁਣ ਆਪਾਂ ਇਹਨੂੰ ਨਾ ਵਿੱਚੋਂ ਬੱਚੇ ਨੂੰ ਕੱਢ ਕੇ ਫਿਰ ਥੋੜ੍ਹਾ ਜਿਹਾ ਹੋਰ ਭੰਨ ਕੇ ਰੱਖ ਦਿੰਦੇ ਆ, ਫਿਰ ਨਿਕਲੂਗਾ। ਅੱਗੇ ਮੇਰੇ ਯਾਰ ਕਈ ਬੱਚੇ ਮਰ ਗਏ ਆ, ਇਹ ਵਾਹਵਾ ਬੱਚੇ ਮਰ ਗਏ। ਮੈਂ ਤੋਂ ਗੌਰ ਜਿਹੀ ਨਹੀਂ ਕਰੀ ਉਦੋਂ, ਮੈਂ ਚੱਲ ਨਿਕਲੇ ਆਉਣਗੇ, ਉਹ ਮਰ ਗਏ ਯਾਰ। ਤੇ ਕੀ ਮੈਂ ਅੱਗੇ ਮੈਂ ਗੌਰ ਜਿਹੀ ਥੋੜ੍ਹੀ ਰੱਖੀ ਆ। ਅਤੇ ਆਹ ਦੇਖੋ ਹੁਣ ਬੱਚਾ ਪੂਰਾ ਨਿਕਲਣ ਵਾਲਾ ਸੀਗਾ, ਬਸ ਨਿਕਲ ਨਹੀਂ ਹੁੰਦਾ ਸੀਗਾ। ਉਹ ਚੁੰਝ ਜਿਹੀ ਤਾਂ ਬਾਹਰ ਕੱਢੀ ਹੋਈ ਸੀ ਇਹਦੀ। ਅਤੇ ਆਹ ਦੇਖੋ, ਗੌਰ ਰੱਖਿਆ ਕਰੋ ਬਾਬੇ ਨਾ, ਫਿਰ ਆਪਾਂ ਕਹਿੰਦੇ ਆ ਬੱਚੇ ਮਰ ਗਏ, ਚੁੰਝ ਜਿਹੀ ਕੱਢ ਕੇ ਮਰ ਗਏ। ਉਹ ਕਈ ਵਾਰ ਬੱਚੇ ਤੋਂ ਨਹੀਂ ਨਿਕਲ ਹੁੰਦਾ ਗਾ ਆਪੇ।
ਦੇਖੋ ਬੱਚਾ ਪੂਰਾ ਵਾ, ਜੇ ਮਾੜਾ ਮੋਟਾ ਇਹ ਹੁੰਦਾ ਹੋਵੇ ਨਹੀਂ ਫਿਰ ਇਹ ਚੋਂ ਬਲੱਡ ਨਿਕਲਣਾ, ਜਿਹੜਾ ਆਪਾਂ ਸਿਲਕ ਲਾਉਂਦੇ ਨਾ, ਬਲੱਡ ਨਿਕਲਣ ਲੱਗ ਜਾਂਦਾ ਸਾਈਡ ਤੋਂ। ਜਮਾਂ ਬਲੱਡ ਨਹੀਂ ਨਿਕਲਦਾ, ਮਤਲਬ ਬੱਚਾ ਪੂਰਾ ਐਨ ਨਿਕਲਦੀ ਤੇ ਆਕਾਰ ਤੇ ਸੀ, ਪਰ ਨਿਕਲ ਨਹੀਂ ਹੁੰਦਾ ਛੇਤੋਂ। ਠੀਕ ਆ ਬਾਬਿਓ, ਤੇ ਆਹ ਲਓ, ਆਹ ਲਓ ਬਾਬਿਓ, ਕੱਢਤਾ। ਬਸ ਇਹਨੂੰ ਹੁਣ ਆਪਾਂ ਐਂ ਰੱਖ ਦਾਂਗੇ ਇਹਨੂੰ ਮੈਂ ਜੋੜੀ ਥੱਲੇ ਕਬੂਤਰੀ ਵਾਲੇ, ਬਸ ਬਾਕੀ ਇਹਨੇ ਆਪੇ ਇੰਨੇ ਕੱਢ ਲੂਗੀ ਉਹ। ਠੀਕ ਆ, ਬਸ ਧਿਆਨ ਰੱਖਿਆ ਕਰੋ ਯਾਰ।
ਆ ਗਿਆ ਇਹ।
ਹੋਰ ਬਾਬੇ ਬਾ ਬਾਹਲੀਆਂ ਛਤਰੀਆਂ ਦਾ ਇੰਨਾ ਹੀ ਫਾਇਦਾ ਹੁੰਦਾ। ਬੱਚੇ ਹੁਣ ਆਵੇ ਇੱਧਰੋਂ ਆਪਾਂ ਉਡਾਏ, ਇੱਧਰ ਲੱਗੀ ਛਤਰੀ ਇੱਕ ਆ, ਇਹ ਤੇ ਆ ਕੇ ਬਹਿ ਗਏ ਸੀਗੇ। ਇੰਨੀ ਛਤਰੀਆਂ ਹੋਣਗੀਆਂ ਉਹਨੇ ਵਧੀਆ ਵਾ, ਬੱਚਾ ਨਾ ਸਿੱਧੀ ਪਾਸੇ ਪੈਰ ਨਹੀਂ ਲਾਉਂਦਾ ਗਾ। ਹੁਣ ਆਪਣੇ ਹੈਗੀਆਂ ਛੇ ਸੱਤ ਛਤਰੀਆਂ ਲੱਗੀਆਂ ਹੋਈਆਂ ਵਾ।
ਦੇਖੋ ਜੀ, ਸਭ ਤੋਂ ਨਿੱਕਾ ਉੱਡ ਗਿਆ ਜਾਂ ਵੱਡੇ ਹਾਲੇ ਤੱਕ ਨਹੀਂ ਉੱਡੇ, ਆਲਸੀ ਬਣੇ ਪਏ ਆ। ਕਿੱਥੇ ਗਿਆ ਆ?
ਗੋਲਾ ਆ ਗਿਆ। ਹਾਂ ਬਾਬੇ, ਆਹ ਇੱਕ ਬੱਚਾ ਉੱਡ ਗਿਆ ਆਪਣਾ, ਛੋਟਾ ਹੀ ਆ ਹਜੇ ਤਾਂ, ਇਹ ਚੀਕਦਾ ਹੀ ਆ। ਹੂੰ, ਐਂ ਬਹਿੰਦਾ ਫਿਰ ਤਾਂ ਚੱਲ ਬਹਿ ਜਾਊਗਾ ਨਾ। ਹੂੰ, ਉਹ ਵੀ ਗਿਆ ਉੱਧਰ, ਨਿਕਲ ਗਿਆ ਉੱਧਰ ਉੱਧਰ। ਭੈਣ ਚੋਦ ਜਵਾਕਾਂ ਦੇ ਰੱਖੇ ਹੋਏ ਯਾਰ ਕਬੂਤਰ, ਉਹ ਨਾ ਹਟਦੇ ਨੀ ਪੰਗੇ ਲੈਣੋਂ। ਉਹ ਗਿਆ ਉਹਨਾਂ ਦੇ ਕਬੂਤਰਾਂ ਵੱਲ ਉੱਧਰ ਨੂੰ, ਉਹ ਸਾਰੇ ਖੁੱਲ੍ਹੇ ਹੀ ਰਹਿੰਦੇ ਉਹਨਾਂ ਦੇ ਯਾਰ ਕਬੂਤਰ ਸਾਰੀ ਦਿਹਾੜੀ। ਉਹ ਗਿਆ, ਇੱਕ ਮਿੰਟ ਦੇਖਦੇ ਹਾਂ। ਬੱਚੇ ਬੁੱਚੇ ਤਾਂ ਆਪਾਂ ਲਾਤੇ ਹਨ, ਹੁਣ ਸਾਢੇ ਕੁ ਤਿੰਨ ਹੀ ਲਾਏ ਆ। ਹੂੰ, ਹੱਥੀਆਂ ਤੇ ਬੈਠੀ ਦੇਖੋ, ਇੱਕ ਕਬੂਤਰ ਰਹਿ ਗਿਆ ਉਹ ਯਾਰ, ਇੱਕ ਬੱਚਾ ਨਹੀਂ ਆਇਆ ਯਾਰ ਬਾਬੇ ਆਪਣਾ, ਉਹ ਉੱਡ ਗਿਆ। ਇਹ ਪਹਿਲਾਂ ਕਿਹੜਾ ਇੱਕ ਤੁਹਾਨੂੰ ਦਿਖਾਇਆ ਸੀਗਾ ਉੱਧਰ ਜਵਾਕਾਂ ਦੇ ਘਰਾਂ ਵਾਲੀ, ਇੱਧਰ ਹੀ ਚਲਿਆ ਗਿਆ ਸੀਗਾ ਉਹ। ਉਹਦਾ ਤਾਂ ਲਾ ਗਿਆ, ਉਹਦੇ ਵਿੱਚ ਦੋ ਸਾਲੇ ਹੋਰ ਉੱਡ ਗਏ ਸੀਗੇ, ਉਹਨਾਂ ਚ ਇੱਕ ਨਹੀਂ ਆਇਆ ਯਾਰ ਬਾਬੇ ਉਹ। ਹੂੰ, ਬਾਕੀ ਹੁਣ ਪਾਣੀ ਪੂਣੀ ਧਰਦੇ ਆ ਕਬੂਤਰਾਂ ਨੂੰ ਹੁਣ।